ਮੱਝਾਂ ਗਾਵਾਂ ਦੇ ਸੂਣ ਤੋਂ ਬਾਅਦ ਦੇ ਵਿੱਚ ਜੇਰ ਨਹੀਂ ਪੈਂਦੀ ਤਾਂ ਵਰਤੋ ਇਹ ਦੇਸੀ ਨੁਕਤਾ। ਕਿਸਾਨ ਦੋਸਤੋ, ਕਈ ਵਾਰ ਕੀ ਹੁੰਦਾ ਕਿ ਆਪਣੇ ਪਸ਼ੂਆਂ ਦੀ ਜੇਰ ਪਸ਼ੂ ਨਹੀਂ ਪੈਂਦੀ ਹੈਗੀ ਤੇ ਆਪਾਂ ਨੂੰ ਡਾਕਟਰ ਨੂੰ ਸੱਦਣਾ ਪੈਂਦਾ ਤੇ ਹੱਥ ਦੇ ਨਾਲ ਜੇਰ ਕਢਵਾਉਣੀ ਪੈਂਦੀ ਆ। ਜੇਰ ਕਢਵਾਉਣ ਦੇ ਨਾਲ ਪਸ਼ੂ ਦੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਪਸ਼ੂ ਪ੍ਰੋਪਰ ਸੂਏ ਤੇ ਦੁੱਧ ਤੇ ਆਉਂਦਾ ਨਹੀਂ ਹੈਗਾ ਤੇ ਸੂਆ ਪਸ਼ੂ ਦਾ ਖਰਾਬ ਹੋ ਜਾਂਦਾ ਹੈਗਾ। ਤੇ ਤੁਹਾਨੂੰ ਅੱਜ ਦੱਸਾਂਗੇ, ਜੇ ਤੁਹਾਡੇ ਵੀ ਪਸ਼ੂ ਦੀ ਜੇਰ ਨਹੀਂ ਪੈਂਦੀ ਤਾਂ ਇਹ ਦੇਸੀ ਨੁਕਤਾ ਵਰਤ ਲਿਓ, ਤੁਹਾਡੇ ਪਸ਼ੂ ਦੀ ਘੰਟੇ ਦੇ ਵਿੱਚ ਵਿੱਚ ਜੇਰ ਪੈ ਜੂਗੀ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣ ਕੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਇਹ ਚੀਜ਼ਾਂ ਜਿਹੜੀਆਂ ਪੰਸਾਰੀ ਤੋਂ ਲਿਆਉਣੀਆਂ ਤੁਸੀਂ ਤੇ ਦੇਣ ਦੀ ਜਿਹੜੀ ਵਿਧੀ ਆ ਉਹ ਚੰਗੀ ਤਰ੍ਹਾਂ ਸਮਝ ਲਿਆ ਕਰੋ। ਬਾਅਦ ਦੇ ਵਿੱਚ ਤੁਸੀਂ ਫੋਨ ਲਾਉਣੇ ਹੋ, ਮੈਸੇਜ ਕਰਦੇ ਹੋ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਤੁਸੀਂ WhatsApp ਤੇ ਮੈਸੇਜ ਕਰ ਦਿਆ ਕਰੋ, ਰਿਕਾਰਡਿੰਗ ਕਰ ਦਿਆ ਕਰੋ। ਜਦੋਂ ਵੀ ਸਾਡੇ ਕੋਲ ਸਮਾਂ ਲੱਗੂ, ਅਸੀਂ ਸਮੇਂ ਚੋਂ ਸਮਾਂ ਕੱਢ ਕੇ ਤੁਹਾਡਾ ਜਿਹੜਾ ਮੈਸੇਜ ਆ ਉਹਦਾ ਜ਼ਰੂਰ ਜਵਾਬ ਦੇਵਾਂਗੇ। ਬਹੁਤ ਭਰਾ ਫੋਨ ਲਾਉਂਦੇ ਆ, ਨਾਲ ਤਾਂ ਸਾਨੂੰ ਪਰੇਸ਼ਾਨ ਕਰਦੇ ਆ, ਨਾਲੇ ਆਪ ਹੁੰਦੇ ਆ ਖੁਦ। ਤੇ ਕਿਰਪਾ ਕਰਕੇ ਤੇ ਜਿਹੜੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ, ਕਮੈਂਟ ਕਰਦੇ ਆ, ਬਹੁਤ ਵਧੀਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਜਿਹੜੇ ਭਰਾ ਕਹਿੰਦੇ ਆ ਕਿ ਅਸੀਂ ਵਿਦਵਾਨ ਆ ਫੇਸਬੁੱਕ ਤੇ ਆ ਜਾਂ YouTube ਤੇ ਜਾਂ ਇੰਸਟਾਗ੍ਰਾਮ ਤੇ ਆ, ਤੇ ਇਹ ਵੀਡੀਓ ਸਿਰਫ ਉਹਨਾਂ ਲਈ ਨਹੀਂ, ਉਹ ਆਪਣੀ ਵੀਡੀਓ ਤੋਂ ਰਹਿਣ ਦੂਰ, ਨਾ ਆਪਣੀ ਵੀਡੀਓ ਨੂੰ ਦੇਖਣ, ਨਾ ਟਾਈਮ ਖਰਾਬ ਕਰਨ। ਜਿਹੜੇ ਸਿੱਖੀ ਬੈਠੇ ਆ ਕੁਛ, ਉਹ ਆਪਦੇ ਕੰਮ ਆਪ ਕਰਨ, ਤੇ ਜਿਹੜੇ ਭਰਾਵਾਂ ਨੇ ਸਿੱਖਣਾ ਕੁਛ ਜਾਂ ਸਾਥੋਂ ਰਾਏ ਲੈਣੀ ਹੈ ਜਾਂ ਸਾਨੂੰ ਕੋਈ ਰਾਏ ਦੇਣੀ ਆ, ਉਹ ਕਿਰਪਾ ਕਰਕੇ ਸਾਡੀ ਵੀਡੀਓ ਵੇਖਣ ਤੇ ਕਮੈਂਟ ਵੀ ਕਰਨ, ਵੱਧ ਤੋਂ ਵੱਧ ਹੋਰ ਵੀ ਭਰਾਵਾਂ ਦਾ ਫਾਇਦਾ ਕਰਨ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸ ਦਿਆਂ, ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਕਿਸਾਨ ਦੋਸਤੋ, ਇਹਦੇ 'ਚ ਆਪਾਂ ਪੰਜ ਛੇ ਚੀਜ਼ਾਂ ਲੈਣੀਆਂ। ਨੰਬਰ ਇੱਕ ਤੇ ਆਪਾਂ ਲੈਣਾ ਗੁੜ ਪੰਜ ਸੌ ਗ੍ਰਾਮ, ਸਰ੍ਹੋਂ ਦਾ ਤੇਲ ਦੋ ਸੌ ਗ੍ਰਾਮ, ਅਜਵਾਇਣ ਪੰਜਾਹ ਗ੍ਰਾਮ, ਹਲਦੀ ਸੌ ਗ੍ਰਾਮ, ਵੱਡੀ ਹਰੜ ਦੋ ਪੀਸ। ਇਹ ਵੱਡੀ ਹਰੜ ਦੇ ਦੋ ਪੀਸ ਲੈਣੇ ਆ ਤੁਸੀਂ, ਪੰਸਾਰੀ ਤੋਂ ਮਿਲ ਜੂ ਸਾਰਾ ਸਮਾਨ। ਲਿਆ ਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਪੀਸ ਕੇ ਪਸ਼ੂ ਨੂੰ ਪਾਣੀ ਦੇ ਵਿੱਚ ਉਬਾਲ ਕੇ ਕਾੜਾ ਦੇਣਾਗਾ। ਕਾੜਾ ਦੇਣ ਤੋਂ ਬਾਅਦ ਦੇ ਵਿੱਚ ਜਦੋਂ ਵੀ ਤੁਹਾਡਾ ਪਸ਼ੂ ਸੂ ਪਿਆ, ਉਦੋਂ ਇੱਕ ਘੰਟੇ ਬਾਅਦ ਇਹ ਕਾੜਾ ਦੇਣਾਗਾ। ਦੇਣ ਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਅੱਧੇ ਘੰਟੇ ਦੇ ਵਿੱਚ ਵਿੱਚ ਜੇਰ ਪੈ ਜੂਗੀ। ਤੇ ਜਦੋਂ ਜੇਰ ਪੈ ਗਈ, ਤੁਹਾਡੇ ਪਸ਼ੂ ਦੀ ਬੱਚੇਦਾਨੀ ਦੀ ਸਫਾਈ ਹੋ ਗਈ, ਤਾਂ ਤੁਹਾਡਾ ਪਸ਼ੂ ਆ ਜਿਹੜਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਦੁੱਧ ਤੇ ਆ ਜਾਊਗਾ, ਪੀਕ ਲੈਵਲ ਤੇ ਆ ਜਾਊਗੀ, ਕੋਈ ਵੀ ਦਿੱਕਤ ਨਹੀਂ ਆਉਂਦੀ। ਜਿੰਨੇ ਵੀ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਗੀਆਂ, ਜਿਵੇਂ ਕਿ ਗੁੜ ਹੈ, ਗੁੜ ਆ ਪਸ਼ੂ ਦਾ ਐਨਰਜੀ ਲੈਵਲ ਆ ਉਹ ਅਪ ਕਰਦਾ। ਜਦੋਂ ਐਨਰਜੀ ਲੈਵਲ ਘੱਟ ਜਾਂਦਾ ਪਸ਼ੂ ਦਾ, ਉਦੋਂ ਜੇਰ ਪੈਣ ਦੇ ਬਹੁਤ ਚਾਂਸ ਘੱਟ ਜਾਂਦੇ ਆ।
ਜਿਵੇਂ ਹਲਦੀ ਆ, ਹਲਦੀ ਐਂਟੀਬਾਇਓਟਿਕ ਹੁੰਦੀ ਹੈ। ਜਿਹੜੇ ਵੀ ਕੋਈ ਪਸ਼ੂ ਦੇ ਜ਼ਖਮ ਹੁੰਦੇ ਆ, ਜਦੋਂ ਤੁਹਾਨੂੰ ਪਤਾ ਬੱਚਾ ਪਸ਼ੂ ਸੂੰਦਾ ਤੇ ਉਦੋਂ ਅੰਦਰੋਂ ਪਸ਼ੂ ਦਾ ਜਿਹੜਾ ਸਾਰਾ ਸਰੀਰ ਕੱਸਿਆ ਜਾਂਦਾ ਹੈਗਾ ਤੇ ਐਂਟੀਬਾਇਓਟਿਕ ਹੁੰਦੀ ਆ ਹਲਦੀ। ਹਲਦੀ ਦੇ ਨਾਲ ਜ਼ਖਮ ਆ ਜਿਹੜੇ ਉਹ ਬਹੁਤ ਛੇਤੀ ਸਹੀ ਹੁੰਦੇ ਆ, ਇਨਫੈਕਸ਼ਨ ਨੂੰ ਵੀ ਬੱਚੇਦਾਨੀ ਦੀ ਨੂੰ ਦੂਰ ਕਰਦੀ ਆ। ਜਦੋਂ ਤੁਹਾਡਾ ਪਸ਼ੂ ਸੂ ਪਿਆ, ਉਦੋਂ ਬਾਅਦ ਦੇ ਵਿੱਚ ਤੁਸੀਂ ਮਹੀਨਾ ਵੀਹ ਦਿਨ ਹਲਦੀ ਜ਼ਰੂਰ ਦਿਆ ਕਰੋ। ਜਿਹੜੀ ਵੀ ਖੁਰਾਕ ਦਿੰਦੇ ਹੋ, ਜੇ ਲੇਟੀ ਦਿੰਦੇ ਹੋ ਜਾਂ ਤੁਸੀਂ ਊਂ ਫੀਡ ਚਾਰਦੇ ਹੋ ਪਸ਼ੂ ਨੂੰ, ਉਹਦੇ ਵਿੱਚ ਵੀ ਅੱਧਾ ਚਮਚਾ ਚਮਚਾ ਪਾ ਕੇ ਦਿਆ ਕਰੋ। ਬਹੁਤ ਇਹਦੇ ਫਾਇਦੇ ਆ ਹਲਦੀ ਦੇ। ਇੱਕ ਦਿਨ ਆਪਾਂ ਵੀਡੀਓ ਲੈ ਕੇ ਆਵਾਂਗੇ ਹਲਦੀ ਤੇ, ਕੱਲੀ ਹਲਦੀ ਦੇ ਤੁਹਾਨੂੰ ਫਾਇਦੇ ਦੱਸਾਂਗੇ ਕੀ ਕੀ ਆ ਪਸ਼ੂ ਤੇ। ਤੇ ਇਹ ਵੀਡੀਓ ਜ਼ਰੂਰ ਵੇਖਿਓ ਤੇ ਵੱਧ ਤੋਂ ਵੱਧ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।